ਭਰੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਖੱਜਲ ਖੁਆਰੀ ਕਰ ਰਹੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
RTO Firozpur ਦੀਆਂ ਮਨਮਰਜ਼ੀਆਂ ਤੋਂ ਅੱਕੇ ਹੋਏ ਟਰਾਂਸਪੋਰਟਰਾਂ ਨੇ ਅਖੀਰ ਵਿੱਚ ਅੱਜ ਦਫ਼ਤਰ ਦੇ ਬਾਹਰ ਧਰਨਾ ਲਾ ਹੀ ਦਿੱਤਾ ਅਤੇ ਸਰਕਾਰ ਤੇ ਅਫਸਰਸ਼ਾਹੀ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਟਰਾਂਸਪੋਰਟਰਾਂ ਨੇ ਦੱਸਿਆ ਕਿ ਉਹ ਆਪਣੇ ਟਰੱਕਾਂ ਦੀ ਪਾਸਿੰਗ, ਪਰਮਿਟ, ਲਾਇਸੈਂਸ ਅਤੇ ਹੋਰ ਕੰਮਾਂ ਲਈ ਪਿਛਲੇ ਕਈ ਮਹੀਨਿਆਂ ਤੋਂ ਇਸ ਦਫ਼ਤਰ ਦੇ ਗੇੜੇ ਮਾਰ ਰਹੇ ਸਨ, ਪਰ ਇਸ ਦਫ਼ਤਰ 'ਚ ਨਾ ਤਾਂ RTO ਬੈਠਦਾ ਹੈ ਤੇ ਨਾ ਹੀ ਕੋਈ ਕਲਰਕ, ਜਿਸ ਕਾਰਨ ਉਹਨਾਂ ਦੇ ਕੰਮ ਲੰਬੇ ਸਮੇਂ ਤੋਂ ਲਟਕੇ ਹੋਏ ਹਨ। ਧਰਨਾ ਦੇ ਰਹੇ ਟਰਾਂਸਪੋਰਟਰਾਂ ਨੇ ਕਿਹਾ ਕਿ ਪਾਸਿੰਗ ਅਤੇ ਪਰਮਿਟ ਨਾ ਹੋਣ ਕਾਰਨ ਉਹਨਾਂ ਦੇ ਟਰੱਕ ਖੜ੍ਹ ਗਏ ਹਨ, ਜਿਸ ਕਾਰਨ ਉਹਨਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਟਰਾਂਸਪੋਰਟਰਾਂ ਨੇ ਕਿਹਾ ਕਿ ਜੇਕਰ ਉਹਨਾਂ ਦੇ ਕੰਮ ਸਮੇਂ ਸਿਰ ਨਾ ਹੋਏ ਤਾਂ ਉਹ ਵੱਡੇ ਪੱਧਰ ਤੇ ਸੰਘਰਸ਼ ਵਿੱਢਣਗੇ।
ਇਹ RTO ਦਫ਼ਤਰ ਜੀ ਇੱਥੇ ਬਹੁਤ ਮੰਦਾ ਹਾਲ ਏ। ਅਸੀਂ ਸਵੇਰ ਤੋਂ ਅੱਜ ਧਰਨਾ ਲਾਇਆ ਹੈ। ਪਹਿਲਾਂ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀਗਾ। ਲੋਕਾਂ ਦੀ ਲੁੱਟ ਹੋ ਰਹੀ ਜੀ, ਲੁੱਟ ਐ ਹੋ ਰਹੀ, ਕਿਸੇ ਦਾ ਪਰਮਿਟ ਨਹੀਂ ਜਾਰੀ ਹੋ ਰਿਹਾ, ਆਰਸੀ ਨਹੀਂ ਨਿਕਲਦੀ ਕਿਸੇ ਦੀ। 3-4 ਮਹੀਨੇ ਤੋਂ ਕੰਮ ਠੱਪ ਪਏ ਨੇ। ਅੱਜ ਕਈ ਲੋਕ ਬੰਬੇ ਤੋਂ ਵੀ ਆਏ ਨੇ। ਹਿਸਾਬ ਲਾ ਲਓ ਬੰਬੇ ਤੋਂ ਕਿੰਨਾ ਖਰਚਾ ਕਰਕੇ ਬੜੀ ਦੂਰੋਂ ਦੂਰੋਂ ਲੋਕ ਪਹੁੰਚੇ ਨੇ, ਕਿਉਂਕਿ ਲੋਕਾਂ ਦੀ ਜਿਹੜੀ ਲੁੱਟ ਏ ਇੱਥੇ ਬੜੀ ਸ਼ਰੇਆਮ ਕੀਤੀ ਜਾ ਰਹੀ ਏ ਤੇ ਜਿਹੜਾ ਆਮ ਬੰਦੇ ਨੂੰ ਕੋਈ ਨਹੀਂ ਪੁੱਛਦਾਗਾ। ਮੋਟੇ ਚਲਾਨ ਜਿਹੜੇ ਲੋਕਾਂ ਦੇ ਇੱਥੇ ਪਏ ਨੇ, ਪਰਮਿਟ ਵਗੈਰਾ ਸਾਰਾ ਕੁਝ ਤੇ ਲੋਕਾਂ ਦੇ ਪਾਰਟੀ ਚਲਾਨ ਕਰੀ ਜਾ ਰਿਹਾ। ਸਾਰੇ ਹੀ ਵੱਡੇ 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 ਮੁਲਾਜ਼ਮ ਰਲੇ ਜੀ, ਲੱਖਾਂ ਰੁਪਈਆ ਇੱਥੇ ਰਿਸ਼ਵਤ ਚੱਲਦੀ ਪਈ ਏ ਤੇ ਇੱਥੇ ਸਾਰੇ ਜਿੰਨੇ ਹੇਠ ਤੋਂ ਲੈ ਕੇ ਤਾਂਹ ਤੱਕ ਸਾਰੇ ਰਿਸ਼ਵਤ ਲਈ ਜਾਂਦੇ ਨੇ। ਇਹਨਾਂ ਦੀ ਮੈਂ ਕਹਿੰਦਾ ਸੀਐਮ ਸਾਹਿਬ ਜਾਂਚ ਕਰੇ, ਭਗਵੰਤ ਮਾਨ ਸਾਹਿਬ, ਉਹ ਕਹਿੰਦਾ ਨਾ ਹਰ ਏਰੀਆ ਨੂੰ ਪੈਸੇ ਦੇਣੇ ਨੇ, ਇਹਨਾਂ ਦੀ ਜਾਂਚ ਕਰੇ, ਕਰੋੜਾਂ ਰੁਪਈਆ ਇਹਨਾਂ ਕੋਲ ਨਿਕਲ ਆਉਣਾ। ਇਹ ਝੂਠਾਂ ਦੇ ਸਿਰ ਤੇ ਸਰਕਾਰ ਬਣੀ ਹੈ ਜੀ, ਝੂਠ ਮਾਰ ਮਾਰ ਕੇ ਜਿਹੜੀ ਸਰਕਾਰ ਬਣ ਗਈ ਏ। ਸਰਕਾਰ ਕਹਿੰਦੀ ਸੀ ਦਫ਼ਤਰ ਮੁਲਾਜ਼ਮ ਤੁਹਾਡੇ ਘਰੇ ਜਾ ਕੇ ਕੰਮ ਕਰਨਗੇ। ਮੈਂ ਕਹਿੰਦਾ ਵੇਖ ਲਓ ਤੁਸੀਂ, ਆਹ ਲੋਕ ਪਬਲਿਕ ਹੀ ਵੇਖ ਲਓ ਜਿਹੜੀ ਆਪੇ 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 ਆਪਦੇ ਫੋਨਾਂ ਤੇ ਮੈਸੇਜ ਲਾਇਆ ਸੀ ਅਸੀਂ ਯੂਨੀਅਨ ਵੱਲੋਂ, ਤੇ ਵੇਖ ਲਓ ਕਿੰਨੇ ਲੋਕ ਆਏ ਨੇ। ਲੋਕ ਇੰਨੇ ਕੁ ਦੁਖੀ ਹੋਏ ਪਏ ਨੇ ਜੀ।
ਸਾਡੀਆਂ ਗੱਡੀਆਂ ਦੇ ਪਰਮਿਟ ਨਹੀਂ ਚੱਕੇ ਜਾ ਰਹੇ, ਜਿਨ੍ਹਾਂ ਦੇ ਐਨਓਸੀ ਆਉਣੀਆਂ ਉਹ ਨਹੀਂ ਬਣ ਰਹੀਆਂ, ਗੱਡੀਆਂ ਟਰਾਂਸਫਰ ਨਹੀਂ ਹੋ ਰਹੀਆਂ। ਸਾਡੀਆਂ ਦੋ ਗੱਡੀਆਂ ਖੁਦ ਦੀਆਂ ਆਪਦੀਆਂ ਨੇ, ਬਾਕੀ ਗਰੁੱਪ ਦੀਆਂ ਗੱਡੀਆਂ 25 30 40 ਗੱਡੀਆਂ ਨੇ ਜਿਹੜੀਆਂ ਰਸਤੇ 'ਚ ਰੁਕੀਆਂ ਨੇ। ਸਾਡਾ ਵੀ 9 ਤਰੀਕ ਨੂੰ ਪਰਮਿਟ ਖਤਮ ਹੋਇਆ ਜੀ, ਉਹਨੂੰ 20 ਦਿਨ ਹੋ ਗਏ ਗੱਡੀ ਰੁਕੀ ਹੋਈ ਨੇ ਜੀ, ਉਹ ਗੱਡੀ ਨਹੀਂ ਚੱਲ ਰਹੀ। ਤੇ ਦੂਜਾ ਮਸਲਾ ਇਹ ਜੀ, ਕੋਈ ਵੀ ਕੰਮ ਅਸੀਂ ਤਿੰਨ ਵਾਰੀ ਇਹਨਾਂ ਨੂੰ ਅਸੀਂ ਆਪਣੇ ਵੱਲੋਂ ਮਿਲ ਚੁੱਕੇ ਹਾਂ ਤੇ ਸਾਹਿਬ ਜਿਹੜੇ ਹੈਗੇ ਨੇ RTO ਸਾਹਿਬ, ਇਹ ਕਹਿੰਦੇ ਸਾਡੇ ਕੋਲ ਕਲਰਕ ਨਹੀਂ ਹੈਗੇ। ਅਸੀਂ ਤਿੰਨ ਵਾਰੀ ਮੈਂ ਰਸਤੇ 'ਚ ਇਹਨਾਂ ਨੂੰ ਮਿਲਿਆ, ਇਹ ਚਲਾਨ ਕਰ ਰਹੇ ਸੀ। ਮੈਂ ਕਿਹਾ ਸਰ, ਸਾਡੇ ਪਰਮਿਟ ਨਹੀਂ ਚੁੱਕੀ ਰਹੇ, ਗੱਡੀਆਂ ਰਸਤੇ 'ਚ, ਡਰਾਈਵਰ ਪਰੇਸ਼ਾਨ ਹੋ ਰਿਹਾ, ਇਹਦਾ ਹੱਲ ਕਰੋ। ਤੇ ਅਸੀਂ ਸਰਕਾਰ ਤੋਂ ਬੇਨਤੀ ਮੰਗ ਕਰਦੇ ਹਾਂ ਜੀ, ਇਹ ਸਾਡੇ ਪੈਸੇ ਲੈ ਕੇ ਅਸੀਂ ਕੰਮ ਕਰਾਉਣਾ ਹੈ, ਅਸੀਂ ਕੋਈ ਫ੍ਰੀ ਨਹੀਂ ਕਰਾਉਣਾਗਾ, ਨਾ ਸਰਕਾਰ ਤੋਂ ਅਸੀਂ ਕੋਈ ਮੰਗਦੇ ਹਾਂ ਵੀ ਸਾਨੂੰ ਫ੍ਰੀ ਕੰਮ ਕਰੋ। ਅਸੀਂ ਪੈਸੇ ਦੇ ਕੇ ਆਪਣੇ ਲੈ ਕੇ ਇੱਥੇ ਆ ਰਹੇ ਹਾਂ ਵੀ ਸਾਡੇ ਪਰਮਿਟ ਚੱਕੇ ਜਾਣ, ਗੱਡੀਆਂ ਟਰਾਂਸਫਰ ਹੋਣ, ਪਾਸਿੰਗਾਂ ਹੋਣ, ਪਰਮਿਟ ਚੱਕੇ ਗੱਡੀਆਂ, ਸਾਰਾ ਕੰਮ ਓਕੇ ਹੋ ਜੇ। ਦੂਜੀ ਗੱਲ ਇਹ ਸਰਕਾਰ ਨੂੰ ਬੇਨਤੀ, ਜੇ ਅਫਸਰ ਕੰਮ ਨਹੀਂ ਕਰਦਾ ਤੇ ਸਾਡੀ ਬੇਨਤੀ ਵੀ ਇਹਨਾਂ ਦੀ ਇੱਥੋਂ ਬਦਲੀ ਕਰਕੇ ਉਹ ਹੋਰ ਅਫਸਰ ਨੂੰ ਇੱਥੇ ਲਿਆਂਦਾ ਜਾਵੇ ਤੇ ਸਾਡੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ, ਜਿਹੜੇ ਇੱਕ ਨੰਬਰ ਤੇ ਕੰਮ ਸਹੀ ਕੰਮ ਨੇ ਤੇ ਪਹਿਲ ਦੇ ਆਧਾਰ ਤੇ ਕੀਤੇ ਜਾਣ ਜੀ।
ਮੈਂ ਗੁਰੂ ਸਾਹਿਬ ਤਹਿਸੀਲ ਤੋਂ ਆਇਆ ਜੀ। ਮੇਰੀਆਂ ਦੋ ਗੱਡੀਆਂ, ਇੱਕ ਮੇਰੀ ਗੱਡੀ ਅਸਾਮ ਖੜੀ ਹੈ ਜੀ, ਇੱਕ ਗੱਡੀ ਮੇਰੀ ਇੱਥੇ ਲੋਕਲ ਹੈ ਜੀ।
ਇੱਕ ਦਾ ਪਰਮਿਟ 12 ਸਤੰਬਰ ਦਾ ਲੰਘ ਚੁੱਕਿਆ ਜੀ। ਅਸੀਂ ਇਹਨਾਂ ਕੋਲ ਲਗਭਗ 20 ਦਿਨ ਹੋ ਗਏ ਅੱਜ ਚੱਕਰ ਲਾਉਂਦਿਆਂ ਨੂੰ ਵੀ ਸਾਡਾ ਪਰਮਿਟ ਰੀਨਿਊ ਕਰ ਦਿਓ। ਇੱਥੇ ਨਾ ਕੋਈ ਕਲਰਕ ਹੈਗਾ ਔਨ ਡਿਊਟੀ ਤੇ ਨਾ ਹੀ ਕੋਈ ਇੱਥੇ ਸਟਾਫ ਹੈਗਾ ਜਿਹਦੀ ਮੰਨ ਲਓ ਡਿਊਟੀ ਹੈ ਪਰਮਿਟ ਰੀਨਿਊ ਕਰਨ ਦੀ, ਤੇ ਨਾ ਹੀ ਕਿਸੇ ਵੀ ਗੱਡੀ ਦੀ ਕੋਈ ਪਾਸਿੰਗ ਹੋ ਰਹੀ ਹੈ। ਸਾਡੀਆਂ ਜਿਹੜੀਆਂ ਕਿਸ਼ਤਾਂ ਗੱਡੀਆਂ ਦੀਆਂ, ਉਹ ਆਪਣੀ ਜੇਬ 'ਚ ਭਰ ਰਹੇ ਆ। ਗੱਡੀਆਂ ਸਾਡੀਆਂ ਕੰਮ ਨਹੀਂ ਕਰ ਰਹੀਆਂ, ਗੱਡੀਆਂ ਖੜੀਆਂ ਬਿਨਾਂ ਪਰਮਿਟ ਤੋਂ। ਕਿੱਥੇ ਚਲਾਵਾਂਗੇ ਦੱਸੋ ਤੁਸੀਂ? ਜੇ ਬਿਨਾਂ ਪਰਮਿਟ ਤੋਂ ਚਲਾਉਣੇ ਆ, 40-50 ਹਜ਼ਾਰ ਘੱਟ ਕੋਈ ਚਲਾਨ ਨਹੀਂ ਕਰਦਾ। ਕੋਈ ਵੀ ਅਫਸਰ ਮਿਲਦਾ ਮੌਕੇ ਦਾ, ਉਹਦਾ ਘੱਟੋ ਘੱਟ ਜਿਹੜਾ ਚਲਾਨ ਹੈ 26,500, 27,000 ਦਾ ਚਲਾਨ ਹੈ ਜੀ। ਜਿੰਨੇ ਵੀ ਆਪਰੇਟਰ ਖਾਸ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਦੇ, ਸਾਰੇ ਬਹੁਤ ਪਰੇਸ਼ਾਨ ਨੇ ਜੀ। ਸਾਡੀ ਮੰਗ ਹੈ ਸਰਕਾਰ ਕੋਲੋਂ ਵੀ ਇਹਦਾ ਮਸਲਾ ਹੱਲ ਕੀਤੀ ਜਾਵੇ। ਜੇ ਸਰਕਾਰ ਮੰਨ ਲਓ ਕਲਰਕ ਨਹੀਂ ਲਾ ਸਕਦੀ ਇੱਥੇ, ਤੇ ਜਾਂ ਸਾਨੂੰ ਕੋਈ ਦੇਵੇ ਪਾਲਿਸੀ ਬਣਾਵੇ ਵੀ ਗੱਡੀਆਂ ਬਿਨਾਂ ਪਰਮਿਟ ਤੋਂ ਚਲਾਓ। ਸਾਡੀਆਂ ਗੱਡੀਆਂ ਘਰੇ ਖੜੀਆਂ, ਜੇਲ੍ਹ 'ਚੋਂ ਕਿਸ਼ਤਾਂ ਭਰ ਰਹੇ ਹਾਂ ਅਸੀਂ। ਅੱਜ ਮਹੀਨਾ ਮਹੀਨਾ ਹੋ ਗਿਆ, ਡੇਢ ਡੇਢ ਮਹੀਨਾ ਗੱਡੀਆਂ ਨੂੰ ਘਰੇ ਰੁਕੀਆਂ ਹੋਈਆਂ ਨੇ। ਨਾ ਕੋਈ ਪਾਸਿੰਗ ਹੋ ਰਹੀ ਹੈ, ਨਾ ਕੋਈ ਪਰਮਿਟ ਰੀਨਿਊ ਹੋ ਰਿਹਾ।
ਭਰਿਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਖੱਜਲ ਖੁਆਰੀ ਕਰ ਰਹੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
RTO Firozpur ਦੀਆਂ ਮਨਮਰਜ਼ੀਆਂ ਤੋਂ ਅੱਕੇ ਹੋਏ ਟਰਾਂਸਪੋਰਟਰਾਂ ਨੇ ਅਖੀਰ ਵਿੱਚ ਅੱਜ ਦਫ਼ਤਰ ਦੇ ਬਾਹਰ ਧਰਨਾ ਲਾ ਹੀ ਦਿੱਤਾ ਅਤੇ ਸਰਕਾਰ ਤੇ ਅਫਸਰਸ਼ਾਹੀ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਟਰਾਂਸਪੋਰਟਰਾਂ ਨੇ ਦੱਸਿਆ ਕਿ ਉਹ ਆਪਣੇ ਟਰੱਕਾਂ ਦੀ ਪਾਸਿੰਗ, ਪਰਮਿਟ, ਲਾਇਸੈਂਸ ਅਤੇ ਹੋਰ ਕੰਮਾਂ ਲਈ ਪਿਛਲੇ ਕਈ ਮਹੀਨਿਆਂ ਤੋਂ ਇਸ ਦਫ਼ਤਰ ਦੇ ਗੇੜੇ ਮਾਰ ਰਹੇ ਸਨ, ਪਰ ਇਸ ਦਫ਼ਤਰ 'ਚ ਨਾ ਤਾਂ RTO ਬੈਠਦਾ ਹੈ ਤੇ ਨਾ ਹੀ ਕੋਈ ਕਲਰਕ, ਜਿਸ ਕਾਰਨ ਉਹਨਾਂ ਦੇ ਕੰਮ ਲੰਬੇ ਸਮੇਂ ਤੋਂ ਲਟਕੇ ਹੋਏ ਹਨ। ਧਰਨਾ ਦੇ ਰਹੇ ਟਰਾਂਸਪੋਰਟਰਾਂ ਨੇ ਕਿਹਾ ਕਿ ਪਾਸਿੰਗ ਅਤੇ ਪਰਮਿਟ ਨਾ ਹੋਣ ਕਾਰਨ ਉਹਨਾਂ ਦੇ ਟਰੱਕ ਖੜ੍ਹ ਗਏ ਹਨ, ਜਿਸ ਕਾਰਨ ਉਹਨਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਟਰਾਂਸਪੋਰਟਰਾਂ ਨੇ ਕਿਹਾ ਕਿ ਜੇਕਰ ਉਹਨਾਂ ਦੇ ਕੰਮ ਸਮੇਂ ਸਿਰ ਨਾ ਹੋਏ ਤਾਂ ਉਹ ਵੱਡੇ ਪੱਧਰ ਤੇ ਸੰਘਰਸ਼ ਵਿੱਢਣਗੇ।
ਇਹ RTO ਦਫ਼ਤਰ ਜੀ, ਇੱਥੇ ਬਹੁਤ ਮੰਦਾ ਹਾਲ ਏ। ਅਸੀਂ ਸਵੇਰ ਤੋਂ ਅੱਜ ਧਰਨਾ ਲਾਇਆ ਹੈ। ਪਹਿਲਾਂ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀਗਾ। ਲੋਕਾਂ ਦੀ ਲੁੱਟ ਹੋ ਰਹੀ ਜੀ, ਲੁੱਟ ਐ ਹੋ ਰਹੀ, ਕਿਸੇ ਦਾ ਪਰਮਿਟ ਨਹੀਂ ਜਾਰੀ ਹੋ ਰਿਹਾ, ਆਰਸੀ ਨਹੀਂ ਨਿਕਲਦੀ ਕਿਸੇ ਦੀ। 3-4 ਮਹੀਨੇ ਤੋਂ ਕੰਮ ਠੱਪ ਪਏ ਨੇ। ਅੱਜ ਕਈ ਲੋਕ ਬੰਬੇ ਤੋਂ ਵੀ ਆਏ ਨੇ। ਹਿਸਾਬ ਲਾ ਲਓ ਬੰਬੇ ਤੋਂ ਕਿੰਨਾ ਖਰਚਾ ਕਰਕੇ ਬੜੀ ਦੂਰੋਂ ਦੂਰੋਂ ਲੋਕ ਪਹੁੰਚੇ ਨੇ, ਕਿਉਂਕਿ ਲੋਕਾਂ ਦੀ ਜਿਹੜੀ ਲੁੱਟ ਏ ਇੱਥੇ ਬੜੀ ਸ਼ਰੇਆਮ ਕੀਤੀ ਜਾ ਰਹੀ ਏ ਤੇ ਜਿਹੜਾ ਆਮ ਬੰਦੇ ਨੂੰ ਕੋਈ ਨਹੀਂ ਪੁੱਛਦਾਗਾ। ਮੋਟੇ ਚਲਾਨ ਜਿਹੜੇ ਲੋਕਾਂ ਦੇ ਇੱਥੇ ਪਏ ਨੇ, ਪਰਮਿਟ ਵਗੈਰਾ ਸਾਰਾ ਕੁਝ ਹੈ ਤੇ ਲੋਕਾਂ ਦੇ ਪਾਰਟੀ ਚਲਾਨ ਕਰੀ ਜਾ ਰਿਹਾ। ਸਾਰੇ ਹੀ ਵੱਡੇ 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 ਮੁਲਾਜ਼ਮ ਰਲੇ ਜੀ, ਲੱਖਾਂ ਰੁਪਈਆ ਤੇ ਰਿਸ਼ਵਤ ਚੱਲਦੀ ਪਈ ਏ ਤੇ ਇੱਥੇ ਸਾਰੇ ਜਿੰਨੇ ਹੇਠ ਤੋਂ ਲੈ ਕੇ ਤਾਂਹ ਤੱਕ ਸਾਰੇ ਰਿਸ਼ਵਤ ਲਈ ਜਾਂਦੇ ਨੇ। ਇਹਨਾਂ ਦੀ ਮੈਂ ਕਹਿੰਦਾ ਸੀਐਮ ਸਾਹਿਬ ਜਾਂਚ ਕਰੇ, ਭਗਵੰਤ ਮਾਨ ਸਾਹਿਬ, ਉਹ ਕਹਿੰਦਾ ਨਾ ਹੜ੍ਹ ਏਰੀਆ ਨੂੰ ਪੈਸੇ ਦੇਣੇ ਨੇ, ਇਹਨਾਂ ਦੀ ਜਾਂਚ ਕਰੇ, ਕਰੋੜਾਂ ਰੁਪਈਆ ਇਹਨਾਂ ਕੋਲ ਨਿਕਲ ਆਉਣਾ। ਇਹ ਝੂਠਾਂ ਦੇ ਸਿਰ ਤੇ ਸਰਕਾਰ ਬਣੀ ਹੈ ਜੀ, ਝੂਠ ਮਾਰ ਮਾਰ ਕੇ ਜਿਹੜੀ ਸਰਕਾਰ ਬਣ ਗਈ ਏ। ਸਰਕਾਰ ਕਹਿੰਦੀ ਸੀ ਦਫ਼ਤਰ ਮੁਲਾਜ਼ਮ ਤੁਹਾਡੇ ਘਰੇ ਜਾ ਕੇ ਕੰਮ ਕਰਨਗੇ। ਮੈਂ ਕਹਿੰਦਾ ਵੇਖ ਲਓ ਤੁਸੀਂ, ਆਹ ਲੋਕ ਪਬਲਿਕ ਹੀ ਵੇਖ ਲਓ ਜਿਹੜੀ ਆਪੇ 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 ਆਪਦੇ ਫੋਨਾਂ ਤੇ ਮੈਸੇਜ ਲਾਇਆ ਸੀ ਅਸੀਂ ਯੂਨੀਅਨ ਵੱਲੋਂ, ਤੇ ਵੇਖ ਲਓ ਕਿੰਨੇ ਲੋਕ ਆਏ ਨੇ।
ਲੋਕ ਇੰਨੇ ਕੁ ਦੁਖੀ ਹੋਏ ਪਏ ਨੇ ਜੀ।
ਸਾਡੀਆਂ ਗੱਡੀਆਂ ਦੇ ਪਰਮਿਟ ਨਹੀਂ ਚੱਕੇ ਜਾ ਰਹੇ, ਜਿਨ੍ਹਾਂ ਦੇ ਐਨਓਸੀ ਆਉਣੀਆਂ ਉਹ ਨਹੀਂ ਬਣ ਰਹੀਆਂ, ਗੱਡੀਆਂ ਟਰਾਂਸਫਰ ਨਹੀਂ ਹੋ ਰਹੀਆਂ। ਸਾਡੀਆਂ ਦੋ ਗੱਡੀਆਂ ਖੁਦ ਦੀਆਂ ਆਪਦੀਆਂ ਜੀ, ਬਾਕੀ ਗਰੁੱਪ ਦੀਆਂ ਗੱਡੀਆਂ 25 30 40 ਗੱਡੀਆਂ ਨੇ ਜਿਹੜੀਆਂ ਰਸਤੇ 'ਚ ਰੁਕੀਆਂ ਨੇ। ਸਾਡਾ ਵੀ 9 ਤਰੀਕ ਨੂੰ ਪਰਮਿਟ ਖਤਮ ਹੋਇਆ ਜੀ, ਉਹਨੂੰ 20 ਦਿਨ ਹੋ ਗਏ ਗੱਡੀ ਰੁਕੀ ਹੋਈ ਨੇ ਜੀ, ਉਹ ਗੱਡੀ ਨਹੀਂ ਚੱਲ ਰਹੀ। ਤੇ ਦੂਜਾ ਮਸਲਾ ਇਹ ਜੀ, ਕੋਈ ਵੀ ਕੰਮ ਅਸੀਂ ਤਿੰਨ ਵਾਰੀ ਇਹਨਾਂ ਨੂੰ ਅਸੀਂ ਆਪਣੇ ਵੱਲੋਂ ਮਿਲ ਚੁੱਕੇ ਹਾਂ ਤੇ ਸਾਹਿਬ ਜਿਹੜੇ ਹੈਗੇ ਨੇ ਆਰਟੀਏ ਸਾਹਿਬ, ਇਹ ਕਹਿੰਦੇ ਸਾਡੇ ਕੋਲ ਕਲਰਕ ਨਹੀਂ ਹੈਗੇ। ਅਸੀਂ ਤਿੰਨ ਵਾਰੀ ਮੈਂ ਰਸਤੇ 'ਚ ਇਹਨਾਂ ਨੂੰ ਮਿਲਿਆ, ਇਹ ਚਲਾਨ ਕਰ ਰਹੇ ਸੀ। ਮੈਂ ਕਿਹਾ ਸਰ, ਸਾਡੇ ਪਰਮਿਟ ਨਹੀਂ ਚੁੱਕੀ ਰਹੇ, ਗੱਡੀਆਂ ਰਸਤੇ 'ਚ, ਡਰਾਈਵਰ ਪਰੇਸ਼ਾਨ ਹੋ ਰਿਹਾ, ਇਹਦਾ ਹੱਲ ਕਰੋ। ਤੇ ਅਸੀਂ ਸਰਕਾਰ ਤੋਂ ਬੇਨਤੀ ਮੰਗ ਕਰਦੇ ਹਾਂ ਜੀ, ਇਹ ਸਾਡੇ ਪੈਸੇ ਲੈ ਕੇ ਅਸੀਂ ਕੰਮ ਕਰਾਉਣਾ ਹੈ, ਅਸੀਂ ਕੋਈ ਫ੍ਰੀ ਨਹੀਂ ਕਰਾਉਣਾਗਾ, ਨਾ ਸਰਕਾਰ ਤੋਂ ਅਸੀਂ ਕੋਈ ਮੰਗਦੇ ਹਾਂ ਵੀ ਸਾਨੂੰ ਫ੍ਰੀ ਕੰਮ ਕਰੋ। ਅਸੀਂ ਪੈਸੇ ਦੇ ਕੇ ਆਪਣੇ ਲੈ ਕੇ ਤੇ ਆ ਰਹੇ ਹਾਂ ਵੀ ਸਾਡੇ ਪਰਮਿਟ ਚੱਕੇ ਜਾਣ, ਗੱਡੀਆਂ ਟਰਾਂਸਫਰ ਹੋਣ, ਪਾਸਿੰਗਾਂ ਹੋਣ, ਪਰਮਿਟ ਚੱਕੇ ਗੱਡੀਆਂ, ਸਾਰਾ ਕੰਮ ਓਕੇ ਹੋ ਜੇ। ਦੂਜੀ ਗੱਲ ਇਹ ਸਰਕਾਰ ਨੂੰ ਬੇਨਤੀ, ਜੇ ਅਫਸਰ ਕੰਮ ਨਹੀਂ ਕਰਦਾ ਤੇ ਸਾਡੀ ਬੇਨਤੀ ਵੀ ਇਹਨਾਂ ਦੀ ਇੱਥੋਂ ਬਦਲੀ ਕਰਕੇ ਉਹ ਹੋਰ ਅਫਸਰ ਨੂੰ ਇੱਥੇ ਲਿਆਂਦਾ ਜਾਵੇ ਤੇ ਸਾਡੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ, ਜਿਹੜੇ ਇੱਕ ਨੰਬਰ ਦੇ ਕੰਮ ਸਹੀ ਕੰਮ ਨੇ ਤੇ ਪਹਿਲ ਦੇ ਆਧਾਰ ਤੇ ਕੀਤੇ ਜਾਣ ਜੀ।
ਮੈਂ ਗੁਰੂ ਸਾਹਿਬ ਤਹਿਸੀਲ ਤੋਂ ਆਇਆ ਜੀ। ਮੇਰੀਆਂ ਦੋ ਗੱਡੀਆਂ, ਇੱਕ ਮੇਰੀ ਗੱਡੀ ਅਸਾਮ ਖੜੀ ਹੈ ਜੀ, ਇੱਕ ਗੱਡੀ ਮੇਰੀ ਇੱਥੇ ਲੋਕਲ ਹੈ ਜੀ। ਇੱਕ ਦਾ ਪਰਮਿਟ 12 ਸਤੰਬਰ ਦਾ ਲੰਘ ਚੁੱਕਿਆ ਜੀ। ਅਸੀਂ ਇਹਨਾਂ ਕੋਲ ਲਗਭਗ 20 ਦਿਨ ਹੋ ਗਏ ਅੱਜ ਚੱਕਰ ਲਾਉਂਦਿਆਂ ਨੂੰ ਵੀ ਸਾਡਾ ਪਰਮਿਟ ਰੀਨਿਊ ਕਰ ਦਿਓ। ਇੱਥੇ ਨਾ ਕੋਈ ਕਲਰਕ ਹੈਗਾ ਔਨ ਡਿਊਟੀ ਤੇ ਨਾ ਹੀ ਕੋਈ ਇੱਥੇ ਸਟਾਫ ਹੈਗਾ ਜਿਹਦੀ ਮੰਨ ਲਓ ਡਿਊਟੀ ਹੈ ਪਰਮਿਟ ਰੀਨਿਊ ਕਰਨ ਦੀ, ਤੇ ਨਾ ਹੀ ਕਿਸੇ ਵੀ ਗੱਡੀ ਦੀ ਕੋਈ ਪਾਸਿੰਗ ਹੋ ਰਹੀ ਹੈ। ਸਾਡੀਆਂ ਜਿਹੜੀਆਂ ਕਿਸ਼ਤਾਂ ਗੱਡੀਆਂ ਦੀਆਂ ਉਹ ਆਪਣੀ ਜੇਬ 'ਚ ਭਰ ਰਹੇ ਆ। ਗੱਡੀਆਂ ਸਾਡੀਆਂ ਕੰਮ ਨਹੀਂ ਕਰ ਰਹੀਆਂ, ਗੱਡੀਆਂ ਖੜੀਆਂ ਬਿਨਾਂ ਪਰਮਿਟ ਤੋਂ, ਕਿੱਥੇ ਚਲਾਵਾਂਗੇ ਦੱਸੋ ਤੁਸੀਂ? ਜੇ ਬਿਨਾਂ ਪਰਮਿਟ ਤੋਂ ਚਲਾਉਣੇ ਆ, 40-50 ਹਜ਼ਾਰ ਘੱਟ ਕੋਈ ਚਲਾਨ ਨਹੀਂ ਕਰਦਾ। ਕੋਈ ਵੀ ਅਫਸਰ ਮਿਲਦਾ ਮੌਕੇ ਦਾ, ਉਹਦਾ ਘੱਟੋ ਘੱਟ ਜਿਹੜਾ ਚਲਾਨ ਹੈ 26,500, 27,000 ਦਾ ਚਲਾਨ ਹੈ ਜੀ। ਜਿੰਨੇ ਵੀ ਆਪਰੇਟਰ ਖਾਸ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਬਹੁਤ ਪਰੇਸ਼ਾਨ ਨੇ ਜੀ। ਸਾਡੀ ਮੰਗ ਹੈ ਸਰਕਾਰ ਕੋਲੋਂ ਵੀ ਇਹਦਾ ਮਸਲਾ ਹੱਲ ਕੀਤੀ ਜਾਵੇ। ਜੇ ਸਰਕਾਰ ਮੰਨ ਲਓ ਕਲਰਕ ਨਹੀਂ ਲਾ ਸਕਦੀ ਇੱਥੇ, ਤੇ ਜਾਂ ਸਾਨੂੰ ਕੋਈ ਦੇਵੇ ਪਾਲਿਸੀ ਬਣਾਵੇ ਵੀ ਗੱਡੀਆਂ ਬਿਨਾਂ ਪਰਮਿਟ ਤੋਂ ਚਲਾਓ। ਸਾਡੀਆਂ ਗੱਡੀਆਂ ਘਰੇ ਖੜੀਆਂ, ਜੇਲ੍ਹ 'ਚੋਂ ਕਿਸ਼ਤਾਂ ਭਰ ਰਹੇ ਹਾਂ ਅਸੀਂ। ਅੱਜ ਮਹੀਨਾ ਮਹੀਨਾ ਹੋ ਗਿਆ, ਡੇਢ ਡੇਢ ਮਹੀਨਾ ਗੱਡੀਆਂ ਨੂੰ ਘਰੇ ਰੁਕੀਆਂ ਹੋਈਆਂ ਨੇ, ਨਾ ਕੋਈ ਪਾਸਿੰਗ ਹੋ ਰਹੀ ਹੈ, ਨਾ ਕੋਈ ਪਰਮਿਟ ਰੀਨਿਊ ਹੋ ਰਿਹਾ।